ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Vishal Dudhrai ਤੇ ਸਵਾਗਤ ਹੈ ਤੁਹਾਡਾ Vishal Dudhrai YouTube channel ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨਿਊਜ਼ੀਲੈਂਡ ਦੇ ਸੀਜ਼ਨ ਤੇ ਪਹੁੰਚੇ ਹਾਂ। ਤੇ ਨਿਊਜ਼ੀਲੈਂਡ ਜਿੰਨਾ ਕੁ ਸੁਣਿਆ ਸੀ ਗੂਗਲ ਤੇ ਜਾਂ ਬਾਕੀ ਭਰਾਵਾਂ ਤੋਂ ਸੁਣਿਆ ਵੀ ਬੜਾ ਸੋਹਣਾ, ਤੇ ਵਾਕਈ ਅੱਖੀਂ ਵੇਖਿਆ ਤੇ ਕਲੀਅਰ ਹੋ ਗਿਆ ਵੀ ਵਾਕਈ ਨਿਊਜ਼ੀਲੈਂਡ ਵਾਕਈ ਬੜਾ ਸੋਹਣਾ। ਤੇ ਨਿਊਜ਼ੀਲੈਂਡ ਵਾਲੇ ਭਰਾ ਜਿਹੜੇ ਸਾਡੇ ਪੰਜਾਬ ਵਾਲੇ, ਉਹ ਤਾਂ ਹੈ ਹੀ ਸਾਰੇ ਘੈਂਟ ਨੇ। ਤੇ ਅੱਜ ਆਪਾਂ ਨਿਕਲੇ ਆ, ਕਿਹੜੀ ਜਗ੍ਹਾ ਜਾਣੇ ਵੀਰ ਜੀ?
ਭਾਜੀ ਆਪਾਂ ਜਾਣਾ ਰੋਟੋਰੂਆ।
ਰੋਟਰੋਆ।
ਹਾਂਜੀ ਆਪਾਂ
ਇੱਕ ਨਾਂ ਬੜੇ ਕਸੂਤੇ ਕਸੂਤੇ ਜਿਹੇ ਸਾਨੂੰ ਆਉਂਦੇ ਘੱਟ ਹੈ। ਮੈਂ ਤੇ ਗੁਲਜਾਰੀ ਭਲਵਾਨ ਅੱਗੇ ਆਖੀ ਹੈ ਵੀ ਟਾਕਾ ਨਹੀਂ ਨਹੀਂ ਪਤਾ ਨਹੀਂ ਕੀ ਨਾਂ ਜੇ ਘੱਟ ਆਉਂਦੇ ਸਾਨੂੰ। ਗੁਲਜਾਰੀ ਦਾ ਸੀਜ਼ਨ ਤੀਜਾ ਆ, ਤੀਜਾ ਸੀਜ਼ਨ ਨਾ ਭਲਵਾਨ। ਤੇ ਨਾਲ ਆਪਣੇ ਵੀਰ ਸਰਤਾਜ ਗਿੱਲ, ਮੇਰਾ ਗਵਾਂਢੀ ਭਰਾ ਆ, ਜਗਦੇਵ ਖੁਰਦ ਪਿੰਡ, ਜਗਦੇਵ ਕਲਾਂ।
ਜਗਦੇਵ ਕਲਾਂ, ਜਗਦੇਵ ਕਲਾਂ।
ਤੇ ਨਾਲ ਆਪਣਾ ਸਤਪਾਲ ਸਿੰਘ ਐਸਪੀ ਗਿੱਲ, ਇਹਦਾ ਪਿੰਡ ਵੀ ਉਹੀ ਆ ਜਿਹੜਾ ਸਾਡੇ ਜਗਦੇਵ ਕਲਾਂ ਵਾਲੇ ਲੋਧੀ ਹੋਣਾ ਦਾ ਪਿੰਡ ਆ ਨਾ, ਉਹ ਪਿੰਡ। ਤੇ ਨਾਲ ਫਰੰਦੀਪੁਰੀਏ ਦਾ ਪੱਠਾ ਏਕਮ। ਤੇ ਉਹ ਮਗਰਲੇ ਬੰਨੇ ਵੀਰ ਵੀਰ ਐ ਨੂੰ ਵੇਖ ਮੜਾ ਜਿਹਾ ਹੇਰਾਂ ਵਾਲਿਆ, ਮਹਿੰਗੀਆਂ ਜ਼ਮੀਨਾਂ ਵਾਲੇ ਬੰਦੇ ਮਗਰ ਭਾਏ ਅਸੀਂ। ਤੇ ਨਾਲ ਭਾਜੀ ਕੀ ਨਾਂ ਤੁਹਾਡਾ? ਗੱਗੂ ਆ ਆਪਣਾ ਮਾਲਵੇ ਤੋਂ। ਤੇ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਆਪਾਂ ਨਾ ਅੱਜ ਨਿਊਜ਼ੀਲੈਂਡ ਦਾ ਥੋੜਾ ਜਿਹਾ ਚਾਨਣਾ ਪਾਵਾਂਗੇ ਤੇ ਕੰਮ ਸਰਾ ਹੀ ਆ, ਜੁੜੇ ਰਹੋ ਨਾਲ। ਹੁਣ ਆਪਾਂ ਆਏ ਆ ਸਬਵੇ ਤੇ, ਤੇ ਆਪਾਂ ਉੱਥੇ ਹੁਣ ਖਾਣ ਪੀਣ ਦਾ ਪ੍ਰਬੰਧ ਭਰਾਵਾਂ ਨੇ ਕੀਤਾ ਤੇ ਉਹ ਖਾਵਾਂ ਪੀਵਾਂਗੇ।
ਇਹ ਆ ਟਿਰਾਊ ਭਾਜੀ।
ਚੱਕਾਂ ਵਾਲੇ ਭਲਵਾਨ, ਇਹ ਕਿਹੜੀ ਕਿਹੜੀ ਜਗ੍ਹਾ ਗਏ ਖੇਡਣ ਆਪਾਂ ਹੁਣ ਤੱਕ?
ਯੂਰਪ ਤੇ ਨਿਊਜ਼ੀਲੈਂਡ, ਆਸਟ੍ਰੇਲੀਆ ਆਪਾਂ ਰਿਫਿਊਜ ਇੱਕ ਵਾਰੀ।
ਕੋਈ ਨਹੀਂ, ਰਿਫਿਊਜ਼ਾਂ ਹੋ ਜਾਂ ਚੱਕ ਦਾਂਗੇ ਸਾਰੀਆਂ।
ਚੱਕ ਦਾਂਗੇ ਮਹਾਰਾਜ ਦੀ ਕਿਰਪਾ ਨਾਲ।
ਨਿਊਜ਼ੀਲੈਂਡ ਸੋਹਣਾ ਹੋਇਆ ਨਾ, ਬਾਬੇ ਦੀ ਕਿਰਪਾ ਆ, ਮੌਸਮ ਬਹੁਤ ਵਧੀਆ ਆ ਤੇ ਬਾਕੀ ਭਰਾ ਵੀ ਘੈਂਟ ਨੇ।
ਇਹੋ ਜਿਹਾ ਵੀ ਹੈਗਾ ਦੂਰ ਆ।
ਤੇ ਹੁਣ ਲੱਗੇ ਭਰਾ ਖਾਣ ਖਾਣ ਪੀਣ ਲੱਗੇ ਆ ਤੇ ਜੁੜੇ ਰਹੋ। ਆਪਾਂ ਨਾਲ ਦੀ ਨਾਲ ਜਦੋਂ ਇੱਥੋਂ ਨਿਕਲਦੇ ਆ ਤੇ ਫਿਰ ਤੁਹਾਨੂੰ ਦੱਸੀ ਚੱਲਾਂਗੇ ਵੀ ਜਿੱਥੇ ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ, ਮਤਲਬ ਲੋਕੇਸ਼ਨਾਂ ਹੋਣਗੀਆਂ, ਉਹ ਵੀ ਵਿਖਾਵਾਂਗੇ। ਇੱਥੋਂ ਦੀ ਜਿਹੜੀ ਮੇਨ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਗੱਲਾਂ ਆਪਣੇ ਵੱਲ ਆਕਰਸ਼ਿਤ ਕਰਦੀਆਂ ਨੇ ਨਾ ਲੋਕੇਸ਼ਨਾਂ, ਉਹ ਜ਼ਰੂਰ ਵਿਖਾਵਾਂਗੇ ਤੁਹਾਨੂੰ। ਜੁੜੇ ਰਹੋ ਸਾਰੇ ਵੀਰ। ਹਾਂਜੀ, ਆਪਾਂ ਆਪਣੀ ਮੰਜ਼ਿਲ ਵੱਲ ਵਧ ਰਹੇ ਹਾਂ ਜਿੱਧਰ ਨੂੰ ਜਾਣਾ। ਤੇ ਆ ਲੋਕੇਸ਼ਨ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਨਾ ਵੀ ਲੋਕੇਸ਼ਨ ਵੇਖਣੀ ਵਾਲੀਆਂ ਨੇ ਇੱਥੇ। ਕੁਦਰਤ ਕੁਦਰਤ ਜਿਹੜੀ ਆ ਬਾਕੀ ਇੱਥੇ ਕਿਆ ਬਾਤ ਹੈ। ਇੱਥੋਂ ਦੇ ਲੋਕਾਂ ਨੂੰ ਸਲੂਟ ਹੈ ਜਿਨ੍ਹਾਂ ਨੇ ਕੁਦਰਤ ਦੇ ਨਾਲ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਆਪਾਂ ਕਹਿ ਸਕਦੇ ਵੀ ਛੇੜਛਾੜ ਨਹੀਂ ਕੀਤੀ, ਔਰ ਇਹ ਸੁੰਦਰਤਾ ਜਿਹੜੀ ਹੈ ਕੁਦਰਤ ਦੇ ਨਾਲ ਹੀ ਵੱਧਦੀ ਆ। ਨਿਊਜ਼ੀਲੈਂਡ, ਮੈਨੂੰ ਇਹ ਦੱਸੋ ਮੇਰੇ ਵੀਰ ਵੀ ਨਿਊਜ਼ੀਲੈਂਡ ਜਿਹੜਾ ਵਾ ਇਹ ਕਿੰਨੇ ਕੁ ਕਿਲੋਮੀਟਰ 'ਚ ਫੈਲਿਆ ਵਾ?
ਕਿਲੋਮੀਟਰ ਤੇ ਭਾਜੀ ਇਹਦਾ ਕੋਈ ਜ਼ਿਆਦਾ ਨਹੀਂ ਹੈਗਾ, ਬਟ ਮੈਨੂੰ ਇੰਨਾ ਇਦਾਂ ਨਹੀਂ ਮੈਨੂੰ ਪਤਾ, ਪਰ ਇਹ ਹੈ ਕਿ ਕਿਸੇ ਵੀ ਪਾਸੇ ਨੂੰ ਤੁਸੀਂ ਤੁਰਦੇ ਆ ਤੇ ਤੁਹਾਨੂੰ ਬੀਚ ਬਹੁਤ ਨੇੜੇ ਹਰ ਇੱਕ ਜਗ੍ਹਾ ਤੋਂ ਮਿਲਦਾ।
ਓਕੇ,
ਅਰਾਊਂਡ ਜੇ ਤੁਸੀਂ ਆਕਲੈਂਡ ਤੋਂ ਮੇਰੇ ਹਿਸਾਬ ਨਾਲ ਕੋਈ ਪੰਦਰਾਂ ਵੀਹ ਕਿਲੋਮੀਟਰ ਕਿਸੇ ਵੀ ਪਾਸੇ ਨੂੰ ਘੁੰਮਦੇ ਆ, ਤੀਹ ਕਿਲੋਮੀਟਰ ਤੇ ਤੁਹਾਨੂੰ ਬੀਚ ਹਰ ਇੱਕ ਬੰਨੇ ਨੂੰ ਘੁੰਮਦਾ। ਆਕਲੈਂਡ ਤੋਂ ਛੇ ਕੁ ਘੰਟੇ ਦੀ ਡਰਾਈਵ ਆ, ਸਾਢੇ ਛੇ ਘੰਟੇ ਦੀ ਕੈਪੇਰੰਗਾ ਆ, ਤੇ ਉਤੋਂ ਐਂਡ ਹੋ ਜਾਂਦਾ ਨਿਊਜ਼ੀਲੈਂਡ ਦਾ, ਦੁਨੀਆ ਦਾ ਵੀ ਐਂਡ ਆ ਉੱਥੇ।
ਹਾਂਜੀ, ਓਕੇ,
ਤੇ ਇੱਧਰ ਨੂੰ ਬਾਅਦ ਜੇ ਤੁਸੀਂ ਸਾਊਥ ਨੂੰ ਤੁਰਦੇ ਆ ਤੇ ਇੱਧਰ ਨੂੰ ਜਿੱਦਾਂ ਕਾਫੀ ਹਟਵਾਂ ਪੈ ਜਾਂਦਾ, ਕਿਉਂਕਿ ਸਾਊਥ ਆਈਲੈਂਡ ਵੱਖਰਾ ਆ, ਤੁਹਾਨੂੰ ਫੈਰੀ ਲੈ ਕੇ ਜਾਣਾ ਪੈਂਦਾ।
ਠੀਕ ਹੈ।
ਤੇ ਪਰ ਉੱਦਾਂ ਨਿਊਜ਼ੀਲੈਂਡ ਕੋਈ ਜ਼ਿਆਦਾ ਖਾਸ ਵੱਡਾ ਨਹੀਂ ਹੈਗਾ ਕਿ ਜਿੱਦਾਂ ਇੱਕ ਲੰਬੀ ਸ਼ੇਪ 'ਚ ਆ ਕੇ ਆਸੇ-ਪਾਸੇ ਨੂੰ ਨਹੀਂ ਜ਼ਿਆਦਾ ਖਿਲਰਿਆ, ਲੰਬੇ ਰੁੱਖ ਨੂੰ ਹੀ ਆ ਬਸ।
ਹੂੰ, ਇੱਕ ਟਾਪੂ ਹੈ ਹਨਾ।
ਆ ਇੱਧਰ ਨੂੰ ਜਦੋਂ ਆਪਾਂ ਟਰੰਗੇ ਜਾਂਦੇ ਆ ਮਾਊਂਟ ਮੰਗਾਨੂਈ, ਉੱਧਰ ਬੀਚ ਆ, ਉਸ ਤੋਂ ਬਾਅਦ ਅੱਗੇ ਕੁਛ ਨਹੀਂ ਹੈਗਾ, ਖਾਲੀ ਸਾਰਾ ਹੀ। ਹੁਣ ਜਿੱਥੇ ਆਪਾਂ ਇਸ ਟਾਈਮ ਤੇ ਰੋਟੋਰੂਆ ਨੂੰ ਜਾ ਰਹੇ ਆ, ਰੋਟੋਰੂਆ ਤੋਂ ਸਿਰਫ ਇੱਕ ਘੰਟੇ ਦੀ ਡਰਾਈਵ ਆ ਟਰੰਗੇ ਦੀ, ਤੇ ਟਰੰਗੇ ਤੋਂ ਅੱਗੇ ਉਹ ਬੀਚ ਆ ਜਾਂਦਾ, ਤੇ ਉਧਰੋਂ ਨਾਲ ਕੁਛ ਨਹੀਂ ਹੈਗਾ ਉੱਥੇ, ਖਾਲੀ ਆ ਸਾਰਾ, ਵੀ ਪਾਣੀ ਆ ਬਸ।
ਠੀਕ, ਓਕੇ। newzealand ਤੇ ਆ ਕੇ ਦੁਨੀਆ ਦਾ ਅੰਤ ਆ।
ਹਾਂਜੀ,
ਬਾਕੀ ਅੱਖਾਂ ਜਿਹੜੀਆਂ ਨੇ, ਅੱਖਾਂ ਨੂੰ ਵਧੀਆ ਵਧੀਆ ਲੱਗ ਰਿਹਾ ਵਾ ਵੀ ਹਾਂ ਕੋਈ ਆਪਾਂ ਚੀਜ਼ ਨੂੰ ਵੇਖਦੇ ਨਾ ਆਪਣੇ ਆਪ ਨੂੰ ਆਕਰਸ਼ਿਤ ਕਰਦੀ ਆ। ਨਿਊਜ਼ੀਲੈਂਡ ਦਾ ਜਿਹੜਾ ਵੈਦਰ ਹੈ, এনवायरमेंਟ ਜਿਹੜਾ, ਉਹ ਆਪਣੇ ਵੱਲ ਨੂੰ ਖਿੱਚ ਰਿਹਾ। ਏ ਚੱਕਾਂ ਵਾਲਿਆ ਗੁਲਜ਼ਾਰੀ ਸਿਆਂ, ਹੈ ਕਿ ਨਹੀਂ ਜੰਨਤ?
ਜੰਨਤ ਵਾਕਈ।
ਕਿਆ ਬਾਤਾਂ ਹੈ ਯਾਰ।
ਆਪਣੇ ਤੇ ਰੁੱਖ ਹੀ ਨਹੀਂ ਕੋਈ ਹੈਗਾ ਇੰਡੀਆ।
ਮੈਂ ਨਾ ਮੇਨ ਗੱਲ ਕੁਦਰਤ ਦੇ ਨੇੜੇ ਆ ਨਾ ਬਸ, ਪਰ ਜਿਹੜੀ ਚੀਜ਼ ਕੁਦਰਤੀ ਆ ਉਹ ਆਪਣੇ ਆਪ ਹੀ ਦਿਲ ਨੂੰ ਭਾ ਜਾਂਦੀ ਆ।
ਆ ਬਣਾ ਲਓ, ਮੈਨੂੰ ਵੀਡੀਓ ਸੈਂਡ ਕਰਨੀ ਜੇ।
ਪੱਕਾ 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 ਤੇ ਆ ਤੇ
ਆਹ ਸਾਲ ਐਂ ਲੱਗਦਾ ਜਾਂ ਗੇਮ ਖੇਡਣ ਹੁੰਦੇ ਉਧਰ।
ਹਾਂ ਆਹੋ ਜਿਹੜੀ ਪਿੱਛੇ ਜੇ ਚੱਲੀ ਗੇਮ ਹਨਾ।
ਐ ਲੱਗਦੀ ਉਹ ਦੂਜੀ ਗੇਮ ਜੀ ਚਲਾਈ ਦੀ ਜਿਹੜੀ।
ਆ ਭਲਵਾਨ। ਹਾਂਜੀ, ਆਪਾਂ ਜਿਹੜੀ ਜਗ੍ਹਾ ਭਰਾ ਸਾਨੂੰ ਘੁਮਾਉਣ ਵਾਸਤੇ ਲਿਆਏ, ਆਪਾਂ ਉੱਥੇ ਆ ਗਏ ਆ। ਤੇ ਆ ਲੋਕੇਸ਼ਨ ਤੁਹਾਨੂੰ ਵਿਖਾਉਂਦੇ ਆ ਤੇ ਜੁੜੇ ਰਹੋ ਨਾਲ, ਤੇ ਆਪਾਂ ਫਿਰ ਕੋਸ਼ਿਸ਼ ਕਰਾਂਗੇ ਵੀ ਕੀ ਵਿਸ਼ੇਸ਼ ਆ ਉਹ ਤੁਹਾਨੂੰ ਜ਼ਰੂਰ ਵਿਖਾਵਾਂਗੇ।
ਇਹਦੇ ਬਾਹਰ
ਬਿਲਕੁਲ ਆਹ ਚੀਜ਼ਾਂ ਸਾਰੀਆਂ ਅਸੀਂ ਨਾ, ਖਾਸ ਕਰਕੇ ਮੈਂ ਤੇ ਮਤਲਬ ਵੀਡੀਓ ਜੀ ਵੇਖੀਆਂ ਸਨ, ਚੱਲਦੀਆਂ ਵੀਡੀਓ ਆਈਆਂ ਸਨ, ਅੱਜ ਚਲੋ ਅੱਖੀ ਵੇਖਣੇ ਆ, ਪਰ ਆਹ ਦ੍ਰਿਸ਼ ਵੱਖਰਾ ਹੀ ਆ।
ਵੀਰ ਨੂੰ ਮੈਂ ਕਹਿ ਦੇਣਾ ਵੀ ਅਸੀਂ ਗਏ ਵੀਰ ਘੁੰਮਣ।
ਭਲਾਨੋ ਬੈਟਰੀਆਂ ਚਾਰਜ ਨੇ ਫੋਨਾਂ ਦੀਆਂ, ਏਕਮਾ ਬੈਟਰੀ ਚਾਰਜ। ਚੱਕਾਂ ਨੇ ਲਾ ਲਿਆ ਫੋਨ ਵੀ ਅਸੀਂ ਆ ਗਏ ਆ ਟਿਕਾਣੇ ਦੇ। ਹਾਂਜੀ ਹੇਰ ਸਾਹਿਬ ਆ ਜਾਓ। ਹਾਂਜੀ ਗਿੱਲ ਸਾਹਿਬ ਆ ਜਾਓ ਆ ਜਾਓ ਆ ਜਾਓ। ਗੱਗੂ ਕਿੱਥੇ ਆ?
ਮਾ ਅਸੀਂ ਮਾੜਾ ਘੁੰਮਣ ਗਿਆ, ਟਾਈਮ ਲੱਗ ਜਾਣਾ ਵੀਰ ਨਾਲ।
ਗੱਗੂ ਨੂੰ ਵੀ ਲਿਆਓ ਬਾਹਰ ਯਾਰ। ਗੱਗੂ ਕਾਇਮ ਹੈ?
ਹੁਣੇ ਗਏ ਢਾਈ
ਆਹ ਬੰਦਾ ਘੈਂਟ ਹੈ ਜੀ, ਇਹ ਮਲਵਈ ਮਲਵਈ ਯਾਰ ਸਾਨੂੰ ਟੱਕਰਿਆ। ਬਾਕੀ ਮੱਝ ਵਾਲੇ ਸਾਰੇ ਦੇ ਇੱਕੋ ਹੀ ਮਲਵਈ ਆ, ਭਰਾ ਆ ਆਪਣਾ ਵੀ।
ਅਸੀਂ ਜਾਣਨੇ ਰਾਹ ਚ ਤੇ ਮਾ ਮਾੜਾ ਹਨੇਰਾ ਹੋਣਾ, ਫਿਰ ਹੁਣ ਵੱਜਣੇ ਨੌ ਕੁ, ਤੁਸੀਂ ਫਿਰ ਉਹ ਆਇਓ।
ਤੇ ਰਿਪੋਰਟਾਂ ਓਕੇ ਨੇ, ਜੁੜੇ ਰਹੋ ਬਸ ਤੇ ਵੇਖੀ ਚਲੋ। ਨਿਊਜ਼ੀਲੈਂਡ ਤੁਹਾਨੂੰ ਇਦਾਂ ਹੀ ਵਿਖਾਉਣ ਦਾ ਯਤਨ ਕਰਾਂਗੇ ਆਪਾਂ।
ਆ ਗੱਲ ਤੇ ਹੋ ਗਈ, ਚਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ।
ਕੰਮ ਤੇ ਖਤਰੇ ਵਾਲਾ ਇੱਥੇ।
ਇਹ ਆ ਵੀ ਜਾਂਦੀ ਸਲੋ ਤਾਂ।
ਨਹੀਂ ਨਹੀਂ, ਇੱਥੋਂ ਸਲੋ ਆ ਕਿਉਂਕਿ ਪਾਪਾ ਬੰਦੇ ਨੇ ਬਹਿਣਾ ਹੁੰਦਾ ਨਾ। ਫਿਰ ਉੱਤੇ ਉਹ ਚੱਲ ਗਏ ਉੱਥੇ ਜਾ ਕੇ ਤੇਜ਼ੀ ਹੈ ਜੀ।
ਹਾਂ ਵੀ ਗੁੱਗੂ,
ਥੋੜਾ ਅਗੋ ਤੇ ਸਪੀਡ।
ਕੀ ਆ ਗਿੱਲ ਸਾਹਿਬ, ਕੰਮ ਖਤਰੇ ਵਾਲਾ ਤਾਂ ਨਹੀਂ ਨਾ?
ਹਾਂਜੀ, ਬਾਰੀ ਮਾਰਨਗੇ, ਬਾਰੀ ਮਾਰਨਗੇ ਬੱਚੇ।
ਹੁਣ ਮਹਾਰਾਜ ਦੇ ਹੱਥ ਆ, ਬਹਿ ਗਏ ਆ।
ਹਾਂਜੀ ਹਾਂਜੀ, ਹੁਣ ਅੱਗੇ ਅੱਗੇ ਥੋੜਾ ਕੁ ਜਾਵਾਂਗੇ, ਫਿਰ ਪਤਾ ਲੱਗੂ ਕੰਮ ਖਤਰੇ ਵਾਲਾ ਅੱਗੇ ਸਹੀ ਹੈ।
ਨਹੀਂ ਨਹੀਂ, ਗੁਰੂ ਨਾਨਕ ਪਾਤਸ਼ਾਹ ਆਪਣੇ ਸਿਰ ਤੇ ਆ, ਟੈਨਸ਼ਨ ਨਹੀਂ ਲੈਣੀ। ਹਾਂ, ਉਹਦੇ ਸਿਰ ਤੇ ਉੱਡਦੇ ਫਿਰਦੇ ਆਂ।
ਨਾ ਨਾ,
ਬਾਬੇ ਦੀਪ ਸਿੰਘ ਦੇ।
ਆ ਏਕਮਾ ਵੇਖ ਲੈ ਕਬੱਡੀ ਦੇ ਕੰਮ ਹੈ
ਸਹੀ ਗੱਲ।
ਉੱਤੇ ਹੁਣ ਲੱਗੀ ਸਪੀਡ, ਹੁਣ ਸਪੀਡ ਹੋਣ ਲੱਗੀ ਹੈ।
ਐ ਚੱਕਾਂ ਵਾਲਿਆ ਨੇ ਮੇਰੇ ਵਰਗਾ ਬੰਦਾ ਆਪਣੇ ਪਿੰਡ ਵਾਲੇ ਅੱਡੇ ਤੇ ਵੀ ਪਤਾ ਨਹੀਂ ਵੀਹਾਂ ਨੂੰ ਹੱਥ ਦੇ ਕੇ ਪਹੁੰਚਦਾ ਸੀ, ਯਾਰ ਲੈ ਜਾਓਗੇ।
ਇਹ ਬਸ ਆ ਪਹੁੰਚ ਗਏ ਅੱਗੇ। ਚਲੋ
ਵੇਖੀ ਓਏ ਸੇਵਕਾ।
ਚਲੋ,
ਆਹ ਤੇ ਗੱਲ ਹੋ ਗਈ ਆ ਬਈ, ਵੇਖਣੀ ਵਾਲਾ ਕੰਮ ਜੇ।
ਨਹੀਂ ਹੁਣ ਚੱਲੂਗੀ। ਟੁੰਡਾ ਹੀ ਕਰ ਦੇਣਾ ਹੀ ਇਹ
ਸਾਲਾ ਉੱਚ ਬਹਿਣਾ
ਜਦੋਂ ਕਦੇ ਮੌਕਾ ਬਖਸ਼ੇ ਮਹਾਰਾਜ, ਤੁਹਾਡਾ ਦਾਣਾ ਪਾਣੀ ਰਲਾਵੇ newzealand ਦਾ,
ਪੂਰਾ ਫੜਦੇ ਫੜਦੇ ਡੰਡਾ ਵੱਧਾ ਜਾਣਾ। ਉਧਰ ਨੂੰ ਨਾ ਦੇ, ਉਧਰ ਨੂੰ ਵਿਊ ਬੜਾ ਘੈਂਟ ਆਉਣਾ।
ਆਹੋ,
ਤੇ ਇਹਨਾਂ ਜਗ੍ਹਾਵਾਂ ਤੇ ਜ਼ਰੂਰ ਪਹੁੰਚਿਓ।
ਆ ਵੇਖ ਸਪੀਡ ਹੋ ਗਈ
ਐ ਜੋ ਬੜੀ ਤੇਜ਼ ਵੇਖਣ ਨੂੰ ਸਾਲਾ ਹੌਲੀ ਲੱਗਦਾ ਓਏ।
ਹੁਣ। ਉਹ ਪਿੱਛੇ ਵੇਖੋ,
ਨਹੀਂ, ਗਾਲਾਂ ਨਹੀਂ ਕੱਢਣੀਆਂ, ਵਲੌਗ ਬਣ ਰਿਹਾ ਹੈ।
ਇਹ ਗਾਲ ਨਹੀਂ ਹੁੰਦੀ, ਇਹ ਮਾਝੇ ਵਾਲੇ ਦੀ ਸਲੈਂਗ ਹੈ ਭਾਜੀ। ਇਹ ਇੰਨੇ ਕਿ ਨਾਰਮਲ ਹੈ, ਇਤਨਾ ਕੁ ਤੇ ਆਪਾਂ ਚੱਲਦਾ ਨਾ।
ਹਾਂ, ਸਹੀ ਗੱਲ ਹੈ ਇਹ।
ਇੰਨਾ ਹੀ ਚੱਲਦਾ ਤੇ
ਲਓ ਜੀ, ਵੇਖੋ, ਤੁਹਾਨੂੰ ਇਹ ਵਿਖਾਵਾਂਗੇ ਸਾਰਾ।
ਵੇਖੋ,
ਇਹ ਵਲੌਗ ਥੋੜਾ ਲੰਮਾ ਹੋ ਸਕਦਾ ਆ, ਕਿਉਂਕਿ ਇਹ ਗੱਲਾਂ ਹੀ ਗਾਂ ਦੀਆਂ ਨੇ। ਹਾਂਜੀ ਗਿੱਲ ਸਾਹਿਬ,
ਇਹ ਜਿਉਂ ਜਿਉਂ ਗਾਂਹ ਗਾਂਹ ਆਪਾਂ ਵਧੀ ਜਾਣਾ, ਉਹ ਵਿਊ ਵਧੀਆ ਜਾਣੇ ਤੇ ਬਸ
ਵਿਊ ਸੋਹਣੇ ਹੁੰਦੇ ਜਾਣੇ ਆ ਤੇ ਆਪਾਂ ਹੁਣ ਤੁਹਾਨੂੰ
ਤੇ ਸਾਹ ਉੱਪਰ ਨੂੰ ਆਈ ਜਾਣੇ ਤੁਹਾਡੇ ਹੌਲੀ ਹੌਲੀ।
ਆਹ ਤੇ ਮੇਰੇ ਤੇ ਆਈ ਜਾਂਦੇ ਭਾਵੇਂ।
ਸਾਹਮਣੇ ਵਿਖਾਉਨੇ ਆ।
ਆਈ ਜਾਂਦੇ ਭਲਵਾਨਾਂ ਦਾ ਮੇਰੇ
ਉਹ ਗਾਣਾ ਸੀ ਨਾ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ।
ਨਜ਼ਾਰੇ ਜਾਈ ਜਾਂਦੇ, ਬਸ ਇਸੇ ਚੀਜ਼ ਤੇ ਬਣਿਆ।
ਫੋਕਸ ਚੱਕਾਂ ਵਾਲੇ ਗਲਜਾਰੀ ਤੇ ਰੱਖੋ, ਕੈਮਰੇ ਤੇ ਧੀ ਆ। ਇਹ ਮੱਖਣ ਭਲਵਾਨ ਦੇ ਯਾਰ ਨੇ।
ਇਹ ਉੱਥੋਂ ਕੀ ਹੋਇਆ, ਹੁਣ ਨਹੀਂ ਚੱਕਰ ਕੋਈ।
ਹੈਂ,
ਨਹੀਂ, ਉੱਥੋਂ ਇੱਕ ਉਹ ਹਲਾਰਾ ਜਿਹਾ ਜਦੋਂ ਵਿੱਚ ਜਾਂਦਾ ਨਾ, ਕ੍ਰਾਸ ਕਰਦੀ ਕੇਬਲ ਜੀ। ਆ ਸਾਈਕਲਿੰਗ ਵਾਸਤੇ ਭਾਜੀ, ਇੱਥੇ ਸਾਈਕਲਿੰਗ ਜਿਹੜੇ ਲੋਕ ਕਰਦੇ ਨਾ, ਕੱਚੇ ਥਾਂ ਤੇ ਕਿੱਦਾਂ ਭਜਾਉਂਦੇ ਹੁੰਦੇ, ਇਹ ਸਾਰੇ ਪ੍ਰੋਪਰ।
ਅੱਛਾ, ਉਹ ਵੀਡੀਓ ਜੀਆਂ ਵੇਖੀਆਂ ਆਪਾਂ।
ਹਾਂਜੀ ਹਾਂਜੀ, ਇਹ ਇੱਥੇ ਕਰਦੇ ਸਾਰਾ ਕੁਝ।
ਹਾਂ,
ਮਿਹਨਤ ਮੂੰਹ ਨੂੰ ਬਹੁਤ ਵਧੀਆ ਤੇ ਜੇ ਇੱਥੇ ਬੰਦਾ ਲਾਗੇ ਬੰਨੇ ਰਹਿੰਦਾ ਹੋਵੇ ਤੇ ਸਹੀ ਗੱਲ ਆ ਉਸਤਾਦ।
ਚੜ ਜੇ ਤਾਂ ਮਿਹਨਤ ਮਾਰ।
ਆਹ ਤਾਂ ਵੀ। ਲਓ ਜੀ, ਹੁਣ
ਚੱਲ
ਚਲੋ ਸੇਵਕਾ।
ਪਿੱਛੇ ਵੇਖੋ ਹੁਣ ਮਾੜਾ ਜਿਹਾ ਘੁਮਾ ਕੇ ਤੁਸੀਂ।
ਲਓ ਜੀ, ਇਹ ਮਹਾਰਾਜ ਦੇ ਆਸਰੇ ਚੜ੍ਹਨ ਡਏ ਹੀ ਹੁਣ ਤਾਂ ਨੂੰ।
ਇਹ ਘੰਬਰਾਲਾ ਤੂੰ ਵੀ ਕੁਝ।
ਇਹ ਵੀ ਇਹ ਵੀ ਆਪਣੇ ਮਾਝੇ ਦੇ ਹੀ ਆ ਸਾਰੇ ਨਾ।
ਹਾਂ,
ਆ ਮਸ਼ਹੂਰੀ ਮੱਝ ਵਾਲਿਆਂ ਦੀ ਹੁੰਦੀ ਕੋਈ ਨਾ ਕੋਈ
ਹਾਂ,
ਸਹੀ ਗੱਲ ਹੈ।
ਆ, ਤਰਾ ਕੰਮ ਉਹੀ ਕੱਢਦੇ ਆ। ਉਹਦਾ ਤੁਰ ਕੇ ਵੀ ਜਾਂਦੇ ਹੋਣਗੇ ਲੋਕ ਵੀਰ।
ਨਹੀਂ, ਉਹ ਉੱਤੇ ਨਹੀਂ।
ਨਹੀਂ ਨਹੀਂ ਭਾਜੀ, ਇੱਥੇ ਤੁਹਾਨੂੰ ਉਦਣ ਇਹਦੇ ਨਹੀਂ ਜਾਣਾ ਪੈਣਾ, ਕਿਉਂਕਿ ਇਹਦੇ ਤੇ ਉਹ ਪੈਸੇ ਚਾਰਜ ਕਰਦੇ ਤੁਹਾਨੂੰ।
ਨਹੀਂ, ਤੁਰ ਕੇ ਨਹੀਂ ਜਾਣ ਦਿੰਦੇ ਅਗਲੇ, ਉਹਨਾਂ ਪੈਸੇ ਲੈਣੇ ਆ। ਤੇ
ਹਾਂ, ਐਡੀ ਛੇਤੀ
ਨਹੀਂ ਨਹੀਂ, ਉਦਾਂ ਮਾ ਕਈ ਗੋਰੇ ਗਾਰੇ
ਨਾ ਬਲੂ ਹੋਈ ਹੁੰਦੀ, ਬੜੀ ਘੈਂਟ
ਆਹ ਵੇਖੋ ਹੁਣ ਮਗਰੋਂ,
ਇਹ ਵਾਸਰਾ
ਕਿਆ ਬਾਤ ਹੈ ਯਾਰ। ਮੈਂ ਵਲੌਗ ਦੇ ਸ਼ੁਰੂ 'ਚ ਕਿਹਾ ਸੀ ਨਾ ਵੀ ਵੇਖਣ ਹੀ ਵਾਲਾ, ਤੇ ਮੈਂ ਕਿਹਾ ਕਿਤੇ ਤੁਸੀਂ ਇਹ ਨਾ ਸੋਚੋ ਵੀ ਝੂਠ ਹੀ ਬੋਲੀ ਜਾਂਦਾ।
ਇਹ ਗੋਰਿਆਂ ਨੇ ਭਾਈ ਕਾਢ ਕੱਢੀ। ਹੈ ਦਿਮਾਗ ਗੋਰਿਆਂ ਦਾ, ਦਿਮਾਗ ਗੋਰਿਆਂ ਦਾ ਹਿਸਾਬ ਲਾ ਲਓ।
ਕਰੋ ਚੈੱਕ, ਆ ਗੋਰੇ ਬਣਾਇਆ ਸਾਰਾ ਕੁਝ।
ਆਪਣੇ ਕਿੱਥੇ, ਆਪਣੇ ਵਾਲੇ ਮਿਸਤਰੀ ਕੋਠੀ ਬਣਾਉਂਦੇ ਰਹੀ ਜਾਂਦੇ,
ਉਹ ਇੱਕ ਨਹੀਂ ਭਾਜੀ, ਉੱਥੇ ਨਾ ਉਹ ਚੱਕਰ ਨਹੀਂ ਹੈਗਾ ਕੋਈ ਵੀ, ਉੱਥੇ ਨਾ ਯਕੀਨ ਨਹੀਂ ਹੈਗਾ ਉਹਨਾਂ ਦਾ।
ਸੋਚੀ ਜਾਂਦੇ ਆ। ਲੋਕਾਂ ਨੂੰ ਯਕੀਨ ਨਹੀਂ ਹੈਗਾ ਆਪਣੇ
ਨਹੀਂ ਨਹੀਂ, ਮੈਂ ਤਾਂ ਇਹਨਾਂ ਨੂੰ ਅੱਗੇ ਇਹੀ ਗੱਲ ਕਰਦਾ ਰਹਿੰਦਾ ਵੀ ਇੰਡੀਆ ਚਲੋ, ਪਰ ਹੈ ਹੀ ਨਹੀਂ ਕੋਈ ਜਾਣ।
ਬਣਨੀ ਬੜੀ ਘੈਂਟ।
ਆ ਵੀਰ। ਨਹੀਂ ਕੰਮ ਸਾਥ ਤੇ ਆ ਗਏ
ਆਹ ਵੇਖੋ ਵੀ ਪਿਆਰਿਓ ਇਧਰਲੇ ਬੰਨੇ,
ਇੱਥੇ ਆ ਗਈ ਹਲਦਾ ਜਦੋਂ ਨੇ ਆ ਹੁਣ ਤੇ ਥੱਲੇ ਆ ਗਏ।
ਖਲੋਣਾ ਨਾ, ਖਲੋ ਗਏ, ਥੱਲੇ ਆ ਗਏ।
ਵਾਹ।
ਆ ਗਏ ਉੱਤੇ।
ਹਾਂ,
ਹਾਂ,
ਹੁਣ ਆਪਾਂ ਪਹੁੰਚ ਚੁੱਕੇ ਆ ਜੀ।
ਉਹ ਥੱਲੇ ਸਿਰਫ ਚੈਨ ਵਾਲਾ ਸਾਨੂੰ ਗੰਡੋਲਾ,
ਇਹ ਰਾਈਡ ਦਾ ਨਾਂ ਕੀ ਹੈ ਜੀ ਜਿਹੜੀ ਆਪਾਂ?
ਇਹਨੂੰ ਕਹਿੰਦੇ ਆ ਗੰਡੋਲਾ ਰਾਈਡ।
ਸਕਾਈ ਲਾਈਨ ਵੀ ਕਹਿ
ਗੰਡੋਲਾ ਰਾਈਡ,
ਗੰਡੋਲਾ,
ਸਕਦੇ ਆ।
ਗੰਡੋਲਾ।
ਗੰਡੋਲਾ।
ਅੱਛਾ, ਇਹਦੇ ਨਾਲ ਆਉਣਾ ਤੇ ਉੱਤੇ ਘੁੰਮਣਾ ਫਿਰਨਾ।
ਮੈਨੂੰ ਨਾਮ ਹੀ ਨਹੀਂ ਆਉਂਦੇ ਚੱਕਾਂ ਵਾਲਿਆ ਵੇਖ ਲਾ, ਉਹ ਗੰਡੋਲਾ ਰਾਈਡ ਹੀ ਇਹ ਚੇਤਾ ਰੱਖੀ। ਹੁਣ ਮੈਂ ਬੋਲਿਆ ਕਰੂੰਗਾ ਹੁਣ ਮੈਚ ਤੇ ਵੀ ਚੱਕਾਂ ਵਾਲਾ ਗਲਜਾਰੀ ਕਬੱਡੀ ਪਾ ਰਿਹਾ ਤੇ ਇਹਨੇ ਗੰਡੋਲਾ ਰਾਈਡ ਵੀ ਕੀਤੀ ਆ। ਹਾਂਜੀ ਵੀਰ ਜੀ, ਅੱਗੇ ਹੁਣ ਕਿਹੜੀ ਰਾਈਡ ਹੈਗੀ ਆ?
ਇਹ ਰਾਈਡ ਵੇਖੋ ਭਾਜੀ, ਇੱਕ ਟਾਵਰ ਲੱਗਾ ਉਹ ਪਿੱਛੇ ਆਪਣੇ, ਤੇ ਦੋ ਟਾਵਰ ਇੱਥੇ।
ਓਕੇ, ਅੱਛਾ,
ਇਹਨਾਂ ਨੇ ਉਸ ਚ ਬਹਾ ਕੇ ਤੇ ਸਾਨੂੰ ਉਹ ਪਿੱਛੇ ਲੈ ਜਾਣਾ ਪੂਰੇ ਉੱਤੇ।
ਤੁਹਾਨੂੰ ਹੀ ਲੈਣ
ਇੱਥੇ ਤੁਸੀਂ ਵੀ ਨਾਲ ਹੀ। ਉਹ ਵੇਖੋ,
ਕੋਈ ਵੀ
ਨਹੀਂ ਚੱਕਾਂ ਵਾਲਿਆ ਇਧਰੇ ਜਾਣਾ ਆ
ਆਹ ਵੇਖੋ, ਆਹ ਵੇਖੋ ਚੱਲੀ ਆ।
ਨਹੀਂ ਵੀਰ, ਮੈਂ ਇੱਥੋਂ ਤੱਕ ਮਾਰ
ਇੱਥੋਂ ਤੱਕ, ਪਤਾ ਨਹੀਂ ਕਿੱਦਾਂ ਆ ਗਏ ਆ। ਵੀਰ ਜੀ ਇਦਾਂ ਕਰੋ, ਤੁਸੀਂ ਹੋ ਆਓ ਤੇ ਅਸੀਂ ਵੀਡੀਓ ਬਣਾਵਾਂਗੇ ਤੁਹਾਡੀ।
ਚਲੋ ਫਿਰ
ਹੈਂ, ਇਹ ਕੰਮ ਰਿਸਕੀ ਜ਼ਿਆਦਾ ਆ ਗੁਰੂ, ਅਸੀਂ ਤੇ ਤੁਹਾਡੇ ਮਤਲਬ ਕੀ ਹਿਸਾਬ ਜੇ ਆ ਗਏ, ਪਤਾ ਨਹੀਂ ਕਿਵੇਂ ਇੰਨਾ ਉੱਚਾ ਕਿੱਥੇ ਸੀ। ਲੋਕੇਸ਼ਨ ਵੇਖੋ ਪਿਆਰਿਓ, ਰੱਬ ਦੇ ਬੰਦਿਓ, ਵੇਖੋ।
ਸਾਡੀ ਫੋਨ 'ਚ ਵੀਡੀਓ ਪਤਾ ਨਹੀਂ ਸਾਫ਼ ਕਿਉਂ ਨਹੀਂ ਬਣਦੀ ਆੜੇ।
ਆ ਉਹਨੇ ਮਾ ਉਹ ਉਹਨੇ ਬ੍ਰੇਕ ਮਾਰ ਆਹ ਇੱਕ ਦੂਜੇ ਦੇ ਵਿੱਚ ਮਾਰੋ।
ਲਓ ਆ ਛੋਟੇ ਬੱਚੇ ਰਾਈਡ ਕਰ ਰਹੇ ਆ,
ਆਹ ਹੌਲੀ ਹੋ ਗਈ ਤੇ ਲੱਗਦੀਆਂ ਹੀ ਤੁਹਾਨੂੰ ਜਦੋਂ
ਪਰ ਕੰਮ ਰਿਪੋਰਟ ਓਕੇ ਆ।
ਅੱਛਾ, ਇੱਧਰੋਂ ਥਾਂ ਚੱਲ ਜਾਣਾ ਆਪਾਂ।
ਐ ਵਲ ਵੂਲ ਕੇ ਵਲ ਵੂਲ ਕੇ
ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਭਾਜੀ ਐਨ ਮੌਸਮ ਵੀ ਬੜਾ ਸੋਹਣਾ ਤੇ ਨਜ਼ਾਰਾ ਲੱਗਾ ਆ, ਭਰਾ ਆਏ ਅੱਜ।
ਤੇ ਮੁੜ ਕੇ ਫੇਰ ਤਾਂ ਹੋਣ ਬਾਅਦ ਚ ਉੱਤੋਂ ਫੇਰ ਇਹਨਾਂ ਤਾਂ ਲਿਆ।
ਤੁਹਾਡਾ ਧੰਨਵਾਦ ਭਰਾ,
ਮਾਂ ਜੇ ਥੱਲੇ ਚੱਲ ਜਾਣਾ, ਫਿਰ ਬੂਟ ਤੇ ਚੱਲ ਜੂ।
ਮੈਂ ਕਿਹਾ ਭਾਜੀ ਕੋਈ ਚੱਕਰ ਹੀ ਨਹੀਂ ਹੈਗਾ ਜੀ, ਤੁਹਾਡੇ ਬਹਾਨੇ ਅਸੀਂ ਵੀ ਅੱਜ ਆਏ ਆ।
ਇਹ ਮੇਰੇ ਗਵਾਂਢੀ ਭਰਾ ਨੇ। ਏਕਮਾ ਰਿਪੋਰਟ ਓਕੇ ਆ ਨਾ? ਏਕਮ ਵੀ ਖੁਸ਼ ਹੈ ਪੂਰਾ, ਆਂਦਾ ਹੁਣ ਤੱਕ ਆਪਾਂ ਜੱਫੇ ਲਾਇਆ ਘੁੰਮਣ ਤੇ ਪਹਿਲੀ ਵਾਰੀ ਆਏ ਆ।
ਆਜੋ ਬਾਈ, ਚਲੋ।
ਚੱਕਾਂ ਵਾਲਿਆ ਕਰ ਦਿਲ ਵੱਡਾ ਸ਼ੇਰਾ।
ਦਾ ਤਗੜਾ, ਪਰ ਉਹ ਕੰਮ ਰਿਸਕ ਆ।
ਤੇ ਉਹ ਗੱਲ ਹੋ ਗਈ ਸੇਵਕਾ, ਚੱਲੀਏ ਤੇ ਕੰਮ ਖਤਰੇ ਵਾਲਾ।
ਮੈਂ ਆਖਿਆ ਚੱਲ ਥੱਲੇ ਜਾਣਾ, ਫਿਰ ਚੱਲ ਜੂੰਗਾ ਵੀਰਾਂ ਦਾ, ਫੇਰ ਤਾਂ ਲਿਆਉਣਾ ਇਹਨਾਂ। ਨਹੀਂ, ਇੱਥੋਂ ਵੇਖੋ ਵਿਊ।
ਐਂਡ ਹੋਇਆ। ਉਸ ਤੋਂ ਬਾਅਦ ਆਪਾਂ ਰਾਈਡਾਂ ਲਈਆਂ ਤੇ ਉੱਪਰ ਜਾ ਰਹੇ ਹਾਂ, ਉਹ ਵਿਖਾ ਦਿਓ।
ਲਓ ਸਾਹਮਣੇ ਆਪਾਂ ਗੰਡੋਲਾ ਰਾਈਡ ਜਿਹੜੀ ਚੱਲ ਰਹੀ ਆ, ਕਮਾਲ ਹੀ ਆ ਨਿਊਜ਼ੀਲੈਂਡ ਵਾਲਿਓ, ਸਰਾਈ ਕਰਤਾ ਜੇ। ਹਾਂਜੀ ਗਿੱਲ ਸਾਹਿਬ,
ਮੈਂ ਨਾ ਬਹੁਤ ਨਜ਼ਾਰੇ ਆ ਰਹੇ ਭਾਜੀ, ਤੁਸੀਂ ਦੱਸੋ ਕਿੱਦਾਂ ਲੱਗ ਰਿਹਾ ਤੁਹਾਨੂੰ?
ਨਹੀਂ ਬਹੁਤ ਸੋਹਣਾ ਲੱਗ ਰਿਹਾ ਵੀਰੇ, ਮਨ ਐਨ ਤ੍ਰਿਪਤ ਹੋ ਗਿਆ ਅੱਜ ਤੇ। ਉਹ ਕਿੱਥੇ ਆ ਆਪਣਾ ਗੱਗੂ?
ਕੁਦਰਤ ਦੇ ਕੁਦਰਤ ਦੇ ਨੇੜੇ ਹੋ ਗਏ।
ਉਹ ਸ਼ੇਰਾ ਤੂੰ ਵੀ ਗਾਂ ਮਸਾ, ਉਹ ਮੋਬਾਈਲ ਤੇ ਲੱਗਾ।
ਓਏ ਇਹ ਫੋਨਾਂ 'ਚ ਬਿਜ਼ੀ ਰਹਿਣ ਵਾਲੇ ਕਾਕੇ। ਵੇਖੋ, ਉਹ ਵੇਖੋ ਰਾਈਡ ਬੱਚੇ ਕਰਦੇ ਆਉਂਦੇ ਉੱਤੋਂ।
ਬਹੁਤ ਵਧੀਆ। ਹਾਂ, ਆਹ ਰਾਈਡ ਜਿਹੜੀ ਉਹ ਕਰ ਰਹੇ ਨੇ, ਇਹ ਆਪਾਂ ਕਰਕੇ ਆਏ ਆ, ਫੇਰ ਆਪਾਂ ਇੱਥੋਂ ਤੱਕ ਪਹੁੰਚੇ, ਮੰਜ਼ਲਾਂ ਤੈਅ ਕਰਨੀਆਂ ਪੈਂਦੀਆਂ ਜੀ।
ਉਹ ਚੀਜ਼ ਹੁਣ ਉੱਤੇ ਵੇਖੋ,
ਆਹ ਵੇਖੋ ਸਾਹਮਣੇ ਹੁਣ ਜਾਣ ਡਿਆ ਸਿਸਟਮ ਸਾਰਾ ਹੀ। ਸਾਡਾ ਇੱਕ ਭਲਵਾਨ ਚੱਕਾਂ ਵਾਲਾ ਗਲਜਾਰੀ ਮਗਰ ਰਹਿ ਗਿਆ, ਉਹ ਥੋੜਾ ਨਾ ਸਮਾਨ ਸਮੂਨ ਸੀ ਕੋਲ ਤੇ ਆਂਦਾ ਮੈਂ ਸਮਾਨ ਕੋਲ ਰਹਿਣਾ, ਮਤਲਬ ਕਿ ਬੈਗ ਸੀਗੇ ਜਿੱਦਾਂ ਸਾਡੇ ਕੋਲ ਲਾ ਲਓ। ਤੇ ਏਕਮ ਫਤਾਹਪੁਰ ਵਾਲਿਆ ਨਾਲ ਕਹਿ ਜਗਦੇਵ ਕਲਾਂ ਵਾਲਿਆਂ ਨੂੰ ਵੇਖੇ ਇੱਧਰ ਆਓ, ਹੇਰਾਂ ਵਾਲਾ ਉਧਰ ਡਿਆ ਅੰਗੂਠੇ ਵਿਖਾਉਣ ਸਾਨੂੰ। ਓਕੇ ਰਿਪੋਰਟ
ਸਭ ਥੱਲੇ ਰਹਿ ਗਈਆਂ।
ਇਹ ਰੱਬ ਦੇ ਰੰਗ ਜੇ ਭਰਾ।
ਐਨ ਨਜ਼ਾਰੇ ਵੇਖੋ, ਰ- ਕੁਦਰਤ ਦੇ ਨੇੜੇ ਹੋਏ ਆ।
ਸਹੀ ਆ, ਸਹੀ ਆ। ਜਿਉਂਦੀ ਰਹਿ ਕਬੱਡੀਏ, ਜਿਉਂਦੀ ਰਹਿ। ਤੇਰਾ ਦੇਣਾ ਵਾਕਈ ਨਹੀਂ ਦੇ ਸਕਦੇ ਆਪਾਂ।
ਇਹ ਪਤਾ ਹੁੰਦਾ ਵੀ ਹਾਂ ਵੀ ਨਹੀਂ ਇੰਡੀਆ ਹੀ
ਲਓ ਫੇਰ ਸਾਹਿਬ, ਕੀ ਜਗ੍ਹਾ ਦਾ ਨਾਂ ਹੈ? ਰੋਟੇਰ ਰੋਟੋਰਾ ਰੋਟਰੂਆ।
ਰੋਟਰੂਆ ਭਾਈ, ਰੋਟਰੂਆ।
ਹਾਂ, ਬਾਕੀ ਇਹ newzealand ਵਾਲਿਆਂ ਨੇ ਤੇ ਕਮਾਲ ਕੀਤੀ ਪਈ ਏ। ਵਿਜ਼ਟਰ ਪਲੇਸ ਨੇ ਅਸਲ ਦੇ ਵਿੱਚ ਘੁੰਮਣ ਫਿਰਨ ਵਾਲੀਆਂ ਜਗ੍ਹਾ ਨੇ, ਬਹੁਤ ਹੀ ਬਹੁਤ ਹੀ ਵਧੀਆ। ਇੱਕ ਬੰਨੇ ਛਾਂ ਹੈ ਤੇ ਇੱਕ ਬੰਨੇ ਧੁੱਪ ਆ। ਇਹ ਵੀ ਵੇਖਣ ਵਾਲੀ ਚੀਜ਼ ਹੈ ਕੁਦਰਤ।
ਜਾਂਦੇ
ਤੇ ਸੇਮ ਕਿਤੇ ਲੈਣਾ, ਉਧਰ ਬਹਿਣਾ ਚਾਹੀਦਾ ਭਾਈ ਨੂੰ, ਉਧਰਲੇ ਪਾਸੇ ਬਹਿਣਾ ਇੱਧਰ।
ਲਓ ਜੀ, ਹੁਣ ਆਪਾਂ ਗਡੋਲੇ ਤੋਂ ਜਾ ਰਹੇ ਹਾਂ ਨੀਚੇ, ਥੱਲੇ ਉਤਰ ਰਹੇ ਹਾਂ ਆਪਾਂ ਤੇ ਗੱਲਬਾਤ ਓਕੇ ਯਾਰ ਬੋਰਡ।
ਇੱਧਰ ਆ ਜਾਓ ਭਾਜੀ ਤੁਸੀਂ।
ਵਿਸ਼ਾਲ ਭਾਈ ਬਲੌਕਰ ਕਰਤਾ ਸ਼ੁਰੂ ਕੰਮ ਏਕਮ।
ਵਲੌਗਿੰਗ ਦਾ
ਹਾਂ,
ਹੁਣ ਇਹ ਉਸਤਾਦ ਜੀ ਨਾਲ ਵਲੌਗਿੰਗ ਦਾ ਕੰਮ ਸ਼ੁਰੂ ਕਰਤਾ।
ਚੱਕਾਂ ਵਾਲਾ ਵੀ ਬਣਾ ਰਿਹਾ ਵਲੌਗ ਤੇ ਵਲੌਗ ਵੱਜੂਗਾ ਹੁਣ।
ਹਾਂ,
ਨਹੀਂ, ਮੈਂ
ਮਾਝਾ ਮਾਝਾ ਕਰਾ ਦਾਂਗੇ ਹੈ, ਜਦੋਂ ਪ੍ਰੇਮ ਢਿੱਲੋਂ ਆਉਂਦਾ ਨਾ ਵੀ ਲਾਲਾ ਲਾਲਾ ਵੀ ਕਰਿਓ, ਕਲੀ ਮਾਝਾ ਮਾਝਾ ਹੀ ਨਾ ਕਰੀ ਜਾਇਓ।
ਇਹਨੂੰ ਭਾਈ ਤੁਸੀਂ ਉਹ ਚ ਸਿਨੇਮੈਟਿਕ ਤੁਸੀਂ ਬਣਾਉਣੀ ਨਾ, ਬਾਹਲੀ ਵੱਡੀ ਆਉਂਦੀ।
ਹਾਂਜੀ, ਕਿਦਾਂ ਦਾ ਤਜਰਬਾ ਰਿਹਾ ਜੀ ਚੱਕ ਸਾਹਿਬ?
ਵਧੀਆ ਦੁਖਦਾ ਹੀ ਨਹੀਂ ਮਦਦ।
ਚੱਕ ਸਾਹਿਬ ਤੇ ਉਦੋਂ ਗਏ ਨਹੀਂ, ਚੱਕ ਸਾਹਿਬ ਜਿਹੜਾ ਬੰਦਾ ਗਿਆ ਨਹੀਂ
ਚੱਕ ਸਾਹਿਬ ਡਰ ਗਏ ਦਰਅਸਲ।
ਹਾਂ,
ਉਹਨੂੰ ਹੀ ਪੁੱਛਣ ਦੇ ਵੀ ਉਹ ਕਿੱਦਾਂ।
ਚੱਕ ਸਾਹਿਬ
ਮੈਂ ਉੱਥੇ ਨਹੀਂ ਗਿਆ ਮੈਂ।
ਇਹ ਹਾਈਟ ਤੋਂ ਥੋੜਾ ਕੁ ਡਰ ਗਏ।
ਹਾਈਟ ਦਾ ਫੋਬੀਆ ਭਾਜੀ ਨੂੰ ਮੇਰੇ।
ਹਾਂ ਵੀ ਇਹ ਕੰਮ ਕਿੱਦਾਂ ਰਿਹਾ ਫਿਰ?
ਬਹੁਤ ਵਧੀਆ।
ਵਧੀਆ ਲੱਗਾ, ਨਜ਼ਾਰਾ ਆ ਗਿਆ ਹੈ newzealand।
ਹਾਂਜੀ ਹਾਂਜੀ।
ਇਹ ਆ ਕਬੱਡੀ ਤੇ ਕਬੱਡੀ ਨੂੰ ਅਸੀਸਾਂ ਦਈਏ ਆਪਾਂ ਸਾਰੇ ਜਾਣੇ।
ਸਹੀ ਗੱਲ ਆ। ਕਿੱਧਰ ਦੀ ਕਿੱਧਰ ਲੈ ਆਉਂਦੀ ਕਬੱਡੀ, ਸਾਰਾ ਕੁਝ ਵਿਖਾਤਾ ਨੇ।
ਕਿੱਧਰ ਨੂੰ ਕਿੱਧਰ ਲੈ ਆਈ। ਹਾਂ,
ਲੋਕੀ ਅਜੇ ਵੀ ਆਂਦੇ ਕਬੱਡੀ ਮਾੜੀ ਆ, ਘਰੇ ਬੈਠੇ ਲੋਕ ਫ੍ਰੀ ਦੇ,
ਪਤਾ ਨਹੀਂ ਕੌਣ ਆਖੀ ਜਾਂਦੇ ਆ ਉਹ, ਮੈਨੂੰ ਉਹਨਾਂ ਦੀ ਸਮਝ ਨਹੀਂ ਆਈ।
ਉਹ ਜਿਹੜੇ ਘਰੇ ਬੈਠੇ ਦੇ
ਆ ਬਸ ਸ਼ੁਕਰ ਹੈ ਮਹਾਰਾਜ ਦਾ।
ਇਹਨਾਂ ਨੂੰ ਪਤਾ ਹੀ ਨਹੀਂ ਆਦੇ ਚੀਜ਼ ਕੀ ਆ।
ਹਾਂ, ਕਬੱਡੀ ਵਾਕਈ ਜਦੋਂ ਜਿੰਨੇ ਨੂੰ ਮਾਂ ਖੇਡ ਦਾ ਰੁਤਬਾ ਦਿੱਤਾ ਨਾ, ਉਹ ਕੋਈ ਫੱਕਰ ਫਕੀਰ ਹੀ ਹੋਣਾ, ਉਹ ਵਾਕਈ ਮਾਂ ਹੈ।
ਸਹੀ ਗੱਲ ਆ। ਜਿੰਨੇ ਇਹ ਚੀਜ਼ ਖੇਡਿਆ ਨਾ ਜਿਹੜਾ
ਮਾਂ ਹੀ ਆਪਣੇ ਬੱਚਿਆਂ ਨੂੰ ਪਾਲਦੀ ਆ।
ਮਾਂ ਹੀ
ਪਹਿਲਾਂ,
ਹਾਂ,
ਸੋਚਦੀ ਆਪਣੇ ਬੱਚੇ।
ਉਹਨੂੰ ਸ਼ੁਕਰਾਨਾ ਹੀ ਕਰਦੇ ਹਰ ਚੀਜ਼।
ਇਹਨੇ ਜਿਹੜਾ ਇਹਦੇ ਨਾਲ ਨੀਤੋਂ ਜੋੜਿਆ ਨਾ, ਉਹਦੇ ਤੇ ਭਾਅ ਖੋਲਤੇ ਇਹਨੇ।
ਸਹੀ ਗੱਲ ਆ, ਮਿਹਨਤ ਦਾ ਫਲ ਆ।
ਬਾਕੀ ਹਾਂ,
ਜਿਹੜਾ ਬੰਦਾ ਦਿਲੋਂ ਲਾਉਂਦਾ ਨਾ ਕਬੱਡੀ ਤੋਂ, ਕਿੰਨੇ ਘਰਾਂ ਚੁੱਲ੍ਹੇ ਚੱਲਣ ਦੇ ਵੇਖ ਲਓ, ਪਲੇਅਰ, ਜੰਗਲੇ ਵਾਲੇ, ਕਮੈਂਟਰ, ਰੈਫਰੀ, ਕਈਆਂ ਘਰਾਂ ਦਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਇਮਾਨਦਾਰੀ।
ਤੇ ਸਭ ਤੋਂ ਮੇਨ ਗੱਲ ਆ ਦਰਸ਼ਕ ਜਿਹੜੇ ਪਿਆਰ ਕਰਦੇ ਆ।
ਹਾਂ, ਉਹਨਾਂ ਦੀਆਂ ਦੁਆਵਾਂ ਹੀ ਨੇ
ਇਹ ਇੱਕ ਇਹੋ ਜਿਹੀ ਗੇਮ ਹੈ, ਜਿਹੜੀ ਮਰਜ਼ੀ ਕੰਟਰੀ ਚੱਲ ਜਾਓ, ਹਰ ਇੱਕ ਦੇ ਪਿਆਰ ਕਰਦੇ ਹੀ ਕਰਦੇ ਲੋਕੀ, ਪੰਜਾਬੀ ਜਿੱਥੇ ਆਪਣੇ ਬੈਠੇ ਆ।
ਦਰਸ਼ਕ। ਹਾਂ, ਖਾਸ ਕਰਕੇ ਇਹ ਪੰਜਾਬੀਆਂ ਕਰਕੇ ਕਬੱਡੀ ਇੰਨੀ ਕਹਿ ਸਕਦੇ ਵੀ ਇੰਨੀ ਦੂਰ ਤੱਕ ਆ ਗਈ ਆ। ਜਿੱਥੇ ਜਿੱਥੇ ਪੰਜਾਬੀ ਗਏ, ਕਬੱਡੀ ਨਾਲ ਹੀ ਲੈ ਕੇ ਗਏ ਆ। ਤੇ ਚਲੋ ਸ਼ੁਕਰ ਹੈ ਵਾਹਿਗੁਰੂ ਦਾ, ਜਿਉਂਦੇ ਰਹਿਣ ਸਾਡੇ ਐਨ ਆਰ I ਵੀਰ ਸਾਰੇ ਹੀ, ਰੱਬ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਬਰਕਤਾਂ 'ਚ ਰਹਿਣ ਭਰਾ ਸਾਡੇ। ਆ ਪਾਣੀ ਚੋਂ ਨਿਕਲਦਾ ਧੂੰਆਂ,
ਹਾਂਜੀ ਭਾਜੀ, ਇਹਨੂੰ
ਹਾਂ, ਥੱਲੇ ਧਰਤੀ ਜਾ ਵੇਖੋ।
ਕਿਆ ਬਾਤ ਹੈ ਯਾਰ। ਇਹ ਲਾਵਾ ਲਾਵਾ
ਥਰਮਲ ਕੁਛ ਕਹਿੰਦੇ, ਲਾਵਾ ਨਹੀਂ ਭਾਜੀ, ਇਹ ਥਰਮਲ ਕੁਛ ਕਹਿੰਦੇ ਇਹਨੂੰ, ਰੋਟੋਰੂਆ ਇਦਾਂ ਹੀ ਆ।
ਅੱਛਾ, ਆਹ ਤਾਂ ਨਵੀਂ ਸ਼ੈ ਹੈ ਯਾਰ।
ਇੱਥੇ ਰੋਜ਼ ਬੰਦਾ ਘੰਟਾ ਰਹਿ ਕੇ ਜਾਵੇ ਨਾ ਤੇ ਕਹਿੰਦੇ ਬਿਮਾਰੀ ਨਹੀਂ ਲੱਗਦੀ ਬੰਦੇ ਨੂੰ।
ਅੱਛਾ,
ਹਾਂ, ਉੱਥੇ
ਬਹੁਤ ਵਧੀਆ ਹੈ ਆਪਣੇ ਸਰੀਰ ਵਾਸਤੇ।
ਚੱਕਾਂ ਵਾਲਿਆ ਤੂੰ ਸਾਇੰਸਦਾਨ ਬਣੇਗਾ।
ਦੱਸਣ ਡਿਆ ਗੈਸ ਹੁੰਦੀ ਹੈ।
ਨਹੀਂ ਨਹੀਂ, ਇਹ ਬਹੁਤ ਵਧੀਆ ਭਾਈ ਸੱਚੀ, ਇਹ ਬੋਡੀ ਵਾਸਤੇ ਆਪਣੇ।
ਸੀਰੀਅਸਲੀ?
ਇਹਨੂੰ ਮੱਡ ਬਾਥ ਲੈਂਦੇ ਲੋਕੀ।
ਹਾਂਜੀ, ਮੱਡ ਬਾਥ ਤਾਂ ਹੀ ਲੈਂਦੇ ਗੋਰੇ ਬਹੁਤ ਇਹ ਚੀਜ਼ ਨੂੰ,
ਮੱਡ ਬਾਤ। ਹਾਂ,
ਹਾਂ ਹਾਂ ਹਾਂ, ਸਹੀ ਸਹੀ ਸਹੀ।
ਇਹ ਉਹੋ ਹੀ ਆ ਸਮਝ ਲਓ ਚੀਜ਼।
ਓਕੇ।
ਆਪਣੇ ਤੇ ਕਿਸੇ ਨੇ ਜਗ੍ਹਾ ਬਣਾ ਦੇਣੀ,
ਆਹੋ, ਧੂੰਆਂ ਨਿਕਲਣ ਡਿਆ।
ਕਿਸੇ ਨਾ ਕਿਸੇ ਨੇ ਬਾਬੇ ਨੇ ਬਹਿ ਜਾਣਾ।
ਉਹ ਤਾਂ ਆਪਾਂ ਨੇ ਕੋਲ ਟਾਈਮ ਹੈਗਾ, ਦਸ ਮਿੰਟ ਲੱਗਣੇ ਉੱਥੇ।
ਸਹੀ ਗੱਲ ਆ ਯਾਰ।
ਉੱਥੇ ਵੀ ਚੱਲਦੇ ਆ ਜਿੱਥੇ ਪਾਣੀ ਵਾਲਾ ਸੀ ਉਹ, ਪਰ ਉਹ ਦੂਰ ਪੈ ਜਾਣਾ ਥੋੜਾ ਜਿਹਾ।
ਹਾਂ ਚਲੋ ਫਿਰ।
ਲਓ ਜੀ, ਦੇਖੋ ਹੁਣ newzealand ਦੇ ਆਪਾਂ ਬਹੁਤ ਹੀ ਸੁੰਦਰ ਏਰੀਏ 'ਚ ਪਹੁੰਚ ਗਏ ਆ। ਕਮਾਲ। ਵੇਖੋ, ਜੈਟ ਵੀ ਲੱਗਾ ਕਿਸੇ ਦਾ। ਲਓ, ਪਾਣੀ 'ਚ ਹੀ ਜਹਾਜ਼ ਤਾਰ ਕੱਢਿਆ ਇਹਨਾਂ ਨੇ।
ਬੜੇ ਰਿਸਕ ਨਾਲ ਖੇਡਦੇ ਤਾਂ ਵਿਸ਼ਾਲ ਭਾਈ।
ਹੈਂ,
ਵੇਲਾ ਭਲਵਾਨਾ, ਆਹ ਚੀਜ਼ਾਂ ਮੈਂ ਪਹਿਲਾਂ ਵੀਡੀਓ 'ਚ ਵੇਖੀਆਂ ਜੀ।
ਲੋਕਾਂ ਨੂੰ ਵੇਖੀਦਾ ਤੇ ਕਬੱਡੀ ਨੇ ਵਿਖਾਇਆ ਸਾਰਾ ਕੁਝ।
ਇਹ ਸਾਨੂੰ ਕਬੱਡੀ ਨੇ ਵਿਖਾਤਾ ਏ। ਏਕਮਾ ਵੇਲਾ ਕਬੱਡੀ ਕਬੱਡੀ ਯੂ.
ਸਹੀ ਗੱਲ ਆ। ਮੇਰੇ ਇੰਸਟਾ ਤੇ ਵੇਖੀਦੇ ਆ ਵੀ ਉਹ ਉੱਥੇ ਘੁੰਮਣ ਗਏ ਤੇ ਇੱਥੇ ਘੁੰਮਣ ਗਏ।
ਹਾਂ, ਸ਼ੁਕਰ ਹੈ ਮਹਾਰਾਜ ਦਾ ਯਾਰ।
ਦੇ ਨਹੀਂ ਦੇ ਸਕਦੇ ਆਪਾਂ ਮਹਾਰਾਜ ਦਾ ਸ਼ੁਕਰਾਨਾ ਹੀ ਕਰੀਏ ਦਿਨ ਰਾਤ।
ਪਰ ਸਹੀ ਗੱਲ ਆ, ਦਿਨ ਰਾਤ ਸ਼ੁਕਰਾਨਾ ਕਰੀਏ। ਸਹੀ ਗੱਲ ਆ, ਕਬੱਡੀ ਕਬੱਡੀ ਆ। ਇਹ
ਮਾਰ ਮਾਰ। ਆ ਵੇਖੋ,
ਲੱਕੜ ਦਾ ਪੁਲ ਬਣਿਆ। ਇੱਥੇ ਜਿਹੜੇ ਬਣਾਉਣ ਵਾਲੇ ਆ, ਉਹ ਇਮਾਨਦਾਰੀ ਬਹੁਤ ਹੈ ਇਹਨਾਂ 'ਚ।
ਚਲੋ ਓਏ, ਅਸੀਂ ਆਏ ਹੁਣ ਇੱਥੋਂ ਗਾੜੀ ਬ੍ਰਿਜ ਆ, ਖਤਰਾ ਕਹਿੰਦੇ।
ਹੂੰ ਇਹ ਉਹ ਸੱਤਾ ਤੇ ਨਹੀਂ ਜਿਹੜਾ ਆਂਦਾ, ਉਹ ਜਿਹੜਾ ਬਾਮ ਮਲਦੇ ਰਹੇ ਆ। ਇਹ ਹੋ ਰਿਹਾ। ਹਾਂ, ਆਂਦਾ ਸਤਿਆ ਤੇਰੇ ਵਰਗੇ ਨਾ ਮੇਰੇ ਬਾਮ ਮਲਦੇ ਰਹੇ ਆ। ਇਧਰ ਜਹਾਜ਼ ਹੀ ਪਾਣੀ 'ਚ ਤਾਰ ਕੱਢੇ, ਵੇਖ ਲਓ ਅਗਲਿਆਂ। ਆ ਤੁਰੇ ਤੁਰੇ ਜਾਂਦੇ ਆ, ਵੇਖਿਆ ਵੀ ਇੱਕ ਰੁੱਖ, ਉਹਨਾਂ ਨੇ ਵੀ ਰੁੱਖ ਆਪਸ ਵਿੱਚੋਂ ਪਾੜ ਨਾ ਜਾਵੇ, ਤੁਹਾਨੂੰ ਵੇਖੋ ਕਿਹੜੇ ਹਿਸਾਬ ਨਾਲ ਨਾ ਬੰਨ ਮਾਰੇ ਆ। ਆ ਉੱਤੇ ਵੀ ਸਿੱਖਣਾ ਬਣਦਾ ਆ ਵੀ ਕੁਦਰਤ ਨੂੰ ਸਾਂਭੋ, ਕੁਦਰਤ ਨੇ ਤੁਹਾਨੂੰ ਸਾਂਭ ਲੈਣਾ ਇੱਕ ਦਿਨ। ਕੁਦਰਤ ਉਸ ਮਾਲਕ ਦੀ ਸਾਜੀ ਆ, ਉਹਦੇ ਨਾਲ ਛੇੜਛਾੜ ਸਾਡੇ ਲਈ ਨੁਕਸਾਨਦਾਈ ਆ। ਤੇ ਕੁਦਰਤ ਦੇ ਬਹੁਤ ਨੇੜੇ ਆ, ਕੁਦਰਤ ਨੂੰ ਸਾਂਭ ਰਿਹਾ ਤੇ ਕੁਦਰਤ ਇਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਟੈਕਟ ਕਰਦੀ ਆ। ਫਿਰ ਸਿੱਖਣਾ ਬਣਦਾ ਸਾਨੂੰ ਇਸ ਚੀਜ਼ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲ ਪਏ ਆ ਵਾਪਸ ਅੱਜ। ਅੱਜ ਦਾ ਜਿਹੜਾ ਦਿਨ ਸੀ ਬਹੁਤ ਬਿਜੀ ਰਿਹਾ ਹਿਸਾਬ ਨਾਲ। ਭਰਾਵਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਨਿਊਜ਼ੀਲੈਂਡ ਦੇ ਬਹੁਤ ਇਦਾਂ ਇਦਾਂ ਦੇ ਸਾਨੂੰ ਜਗ੍ਹਾਵਾਂ ਘੁਮਾਈਆਂ ਜਿਹੜੀਆਂ ਵਾਕਈ ਸੁਣੀਆਂ ਹੀ ਸਨ, ਮੈਂ YouTube ਵਗੈਰਾ ਤੇ ਵੇਖੀਆਂ ਹੀ ਸਨ, ਤੇ ਇਹ ਕਦੀ ਸੋਚਿਆ ਹੀ ਨਹੀਂ ਅੱਜ ਤੱਕ ਵੀ ਇਹ ਚੀਜ਼ਾਂ 'ਚ ਆਪਾਂ ਵੀ ਜਾ ਕੇ ਅੱਖੀਂ ਵੇਖਾਂਗੇ। ਪਰ ਬਾਬਾ ਜੀ ਦੀ ਮਿਹਰ ਦੇ ਨਾਲ ਤੇ ਇਹਨਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਆਪਾਂ ਜੋ ਵੇਖ ਲਈਆਂ। ਅੱਜ ਦਾ ਵਲੋਗ ਜਿਹੜਾ ਵਾ ਇੰਨਾ ਕਿ ਆਪਾਂ ਇੱਥੇ ਹੀ ਇਸ ਵਲੋਗ ਦੀ ਸਮਾਪਤੀ ਕਰਾਂਗੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰੀ ਜਾਇਓ, ਤੇ ਆਪਾਂ ਕੋਸ਼ਿਸ਼ ਕਰਾਂਗੇ ਜਿੰਨੇ ਦਿਨ ਇੱਥੇ ਹੈਗੇ ਆ ਹਰ ਰੋਜ਼ ਕੋਈ ਨਾ ਕੋਈ ਵੱਖਰੀ ਵੀਡੀਓ ਜਿੱਦਾਂ ਨਿਊਜ਼ੀਲੈਂਡ ਬਾਰੇ ਜਾਂ ਜਿਹੜੇ ਇੱਥੇ ਭਲਵਾਨ ਆਏ ਆ ਉਹਨਾਂ ਦੇ ਨਾਲ ਗੱਲਬਾਤ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਵਾਂਗੇ। ਤੇ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਿਓ ਤੇ ਨਾਲ ਹੋ ਸਕਿਆ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।